ਇਹ ਦੁਕਾਨ ਦੇਖ ਸਕਦੇ ਹੋ ਜਿਹਦੇ ਵਿੱਚ ਚੋਰੀ ਹੋਈ ਹੈ ਜਿਨ੍ਹਾਂ ਨੇ ਲੱਖ ਤੋਂ 1.5 ਲੱਖ ਦਾ ਕਿਹਾ ਵੀ ਸਮਾਨ ਚੱਕਿਆ ਗਿਆ ਤੁਸੀਂ ਦੇਖ ਸਕਦੇ ਹੋ ਖਾਨੇ ਕਿਵੇਂ ਖਾਲੀ ਹੋਏ ਪਏ ਨੇ ਇਹ ਖਾਨਿਆਂ ਚੋਂ ਵੀ ਲੈ ਗਏ ਚੱਕ ਕੇ ਹਾਂ ਜੇ ਸਾਰੇ ਖਾਨੇ ਭਰੇ ਖਾਨਿਆਂ ਚੋਂ ਸਮਾਨ ਚੱਕਿਆ ਗਿਆ ਇਹ ਇਧਰੋਂ ਵੀ ਪਰੰਤਲ ਕੇ ਕਾਊਂਟਰ ਦੇ ਪਿੱਛੇ ਵੀ ਠੀਕ ਹੈ ਜੀ ਉਥੋਂ ਸਮਾਨ ਚੱਕਿਆ ਹੋਵੇ ਇਹ ਦੇਖੋ ਇਧਰ ਦੀ ਉੱਪਰ ਦੀ ਦੇਖ ਸਕਦੇ ਹੋ ਦੁਕਾਨ ਕਿਵੇਂ ਉਤਲ ਫੁਤਲ ਕੀਤੀ ਹੋਈ ਹੈ ਸਾਰੀ ਇਹ ਸਾਰੀ ਦੁਕਾਨ ਤੇ ਚੋਰੀ ਹੋਈ ਹੈ ਕਸ਼ੂ ਆਪ ਸਾਰਾ ਕੁਝ ਖੰਡਾਰ ਗੱਲੇ ਵੀ ਪੱਟੇ ਹੋਏ ਨੇ ਤੁਸੀਂ ਦੇਖ ਸਕਦੇ ਹੋ ਗੱਲੇ ਵੀ ਪੱਟੇ ਹੋਏ ਨੇ ਜੇ ਜਲਵੀਰ ਜੀ ਕਿੰਨੇ ਦੀ ਚੋਰੀ ਹੋਈ ਹੈ ਜੀ ਤੇ ਕਰਿਆਨੇ ਦੇ ਸਮਾਨ ਦੀ ਚੋਰੀ ਹੋਈ ਹੈ ਜੀ ਲੱਖ ਡੇਢ ਲੱਖ ਰੁਪਏ ਦੇ ਲਗਭਗ ਹੋਈ ਹੈ ਜੀ ਅੱਛਾ ਡੇਢ ਲੱਖ ਦੇ ਕੀ ਕੀ ਸਮਾਨ ਚੋਰੀ ਹੋਇਆ ਇਹਦੇ ਵਿੱਚ ਜੀ ਸਾਬਣਾ ਘਿਓ ਦੇਸੀ ਘਿਓ چینی ਦੇ ਪੰਜ ਥੈਲੇ ਠੀਕ ਹੈ ਜੀ ਤੇ ਬਾਕੀ ਹੋਰ ਸਾਰਾ ਹੀ ਸਮਾਨ ਤੇ ਹੀ ਕਰਿਆਨੇ ਦਾ ਜਿਹੜਾ ਗਣਦਾ ਤੁਹਾਨੂੰ ਕਿਵੇਂ ਪਤਾ ਲੱਗਿਆ ਚੋਰੀ ਹੋਈ ਹੈ ਜਿਹੜੀ ਮੈਨੂੰ ਸਵੇਰੇ ਨਾਲ ਵਾਲੀ ਦੁਕਾਨਾ ਵਾਲੇ ਨੇ ਫੋਨ ਕੀਤਾ ਜੀ ਭਾਈ ਤੇਰੇ ਦੁਕਾਨ ਤੇ ਚੋਰੀ ਹੋ ਗਈ ਠੀਕ ਹੈ ਤੇ ਕਿ ਮਤਲਬ ਦੁਕਾਨਦਾਰ ਨੇ ਕੀਤਾ ਤੇ ਇਹ ਤੋਂ ਬਾਅਦ ਅੱਛਾ ਦੁਕਾਨਦਾਰ ਨੇ ਦੱਸਿਆ ਤੁਹਾਨੂੰ ਹਾਂਜੀ ਤੇ ਕੀ ਪ੍ਰਸ਼ਾਸਨ ਆਇਆ ਪ੍ਰਸ਼ਾਸਨ ਆ ਪੁਲਸ ਵਾਲਾ ਫਾਰਦ ਦਰਜ ਕਰਾ ਕੇ ਆਈ ਪੁਲਸ ਵਾਲੇ ਆ ਕੇ ਮੌਕਾ ਦੇਖ ਕੇ ਗਏ ਨੇ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਦੀਪਕ ਹੈ ਹਾਂਜੀ ਕੀ ਨਾਮ ਹੈ ਤੁਹਾਡਾ ਇਹਨੂੰ ਬੁਲਕਾਰ ਦਿੰਦੇ ਜਿਹੜੇ ਚੋਰੀਆਂ ਕੀ ਨੇ ਦੇਖਿਆ ਤੁਨੇ ਮਾਜੀ ਸਾਨੂੰ ਸਵੇਰੇ ਉੱਠਾ ਹੀ 6 ਵਜੇ ਅਸੀਂ ਉਸ ਟਾਈਮ ਆ ਗਏ ਵੀ ਆ ਕੇ ਕਰਕੇ ਸ਼ਟਰ ਦੋ ਦੁਕਾਨਾਂ ਦੀ ਤੋੜ ਕੇ ਚੋਰੀ ਕਰ ਲਈ ਸਿਸਟਮ ਪੌਂਟਰੀ ਕਰੀ ਸੀ ਦੇਖਿਆ ਵੀ ਸਾਡਾ ਥੋੜਾ ਉੱਚਾ ਚੱਕਿਆ ਸੀਗਾ ਜਿਹੜਾ ਕੁਝ ਸਮਾਨ ਕੱਢਿਆ ਦੁਕਾਨ ਚ ਲੈਸਾਨ ਕਿੰਨਾ ਖੋਜਣਾ ਦੁਕਾਨ ਚ ਦੁਕਾਨ ਚੈੱਕ ਕਰ ਰਹੇ ਨੇ ਕਿੰਨਾ ਕਿੰਨਾ ਸਮਾਨ ਹੋਇਆ ਤੂੰ ਕੁਝ ਕੁ ਸਮਾਨ ਲੈ ਕੇ ਦੁਕਾਨ ਦੇ ਵਿੱਚੋਂ ਤੇ ਚੋਰਾਂ ਦਾ ਕੋਈ ਪਤਾ ਲੱਗੇ ਅਸੀਂ ਕਰ ਰਹੇ ਹਾਂ ਬੰਦੇ ਟਰੈਸ ਕਰ ਰਹੇ ਹਾਂ ਜੀ ਸੀਸੀ ਟੀਮਾਂ ਲਾਈਆਂ ਨੇ ਖੰਡਾਲ ਰਹੇ ਹਾਂ ਖੰਡਾਲ ਕੇ ਸੇ ਕੁਝ ਬੰਦੇ ਰੌਂਡ ਅਪ ਕੀਤੇ ਨੇ ਅਸੀਂ ਪੁਚੀ ਚ ਕਰ ਰਹੇ ਹਾਂ ਇਹਨਾਂ ਗਸ਼ਤ ਵਧਾਉਣੀ ਚਾਹੀਦੀ ਹੈ ਤੋ ਲੋਕ ਆਪਾਂ ਹੁਣ ਕੱਲੇ ਕੱਲੇ ਜਾਂਦੇ ਆ ਸਕੂਟਰਾਂ ਮੋਟਰਸਾਈਕਲਾਂ 'ਤੇ ਜੀ ਕਲਾ ਇੱਕ ਕੱਲਾ ਬੰਦਾ ਬੇਵਾਸ ਹੁੰਦਾ ਇਹਨਾਂ ਕੋਲ ਹਥਿਆਰ ਹੁੰਦੇ ਨੇ ਦੋ ਬੰਦੇ ਹੁੰਦੇ ਨੇ ਘੱਟੋ ਘੱਟ ਸਕੂਟਰ ਮੋਟਰਸਾਈਕਲਾਂ 'ਤੇ ਆਉਂਦੇ ਨੇ ਇਹ ਬੰਦੇ ਨੂੰ ਘੇਰਦੇ ਨੇ ਘੇਰ ਕੇ ਆ ਕੇ ਤਾਂ ਪੈਸੇ ਖੋਲੰਦੇ ਨੇ ਜਾਇਲਾ ਮਾਇਆ ਖੋਲੰਦੇ ਨੇ ਹਾਂ ਬੰਦਾ ਹੁਣ ਮੌਕੇ ਤੇ ਕੋਈ ਗਾਰੀ ਦਾ ਬੰਦੇ ਕੋਲ ਕਿਸੇ ਕੋਲ ਕੋਈ ਹਥਿਆਰ ਹੁੰਦਾ ਨਹੀਂ ਆਪਣੇ ਕੋਲ ਹੁੰਦਾ ਹਥਿਆਰ ਆਪਾਂ ਤਾਂ ਇਦਾਂ ਹੀ ਜਾਣਦੇ ਆ ਜਿੱਦਾਂ ਸਕੂਟਰ ਜਾਂ ਬੰਦੇ ਚੋਰੀ ਚੋਰੀ ਦਿਨ ਚ ਹੋ ਰਿਆ ਜਾਂ ਰਾਤ ਨੂੰ ਹੋ ਰਿਆ ਇਹ ਜੀ ਦਿਨ ਚ ਹੀ ਹੋਈਂਦੀ ਣੀ ਜਿੰਦ ਦੇ ਬਾਰੇ ਕੋਈ ਹੋਰ ਗੱਲ ਨਹੀਂ ਤਾਂ ਬੰਦਾ ਕੱਲਾ ਜਾਂਦਾ ਕੋਈ ਖੋਦ ਖੋਲ ਕੇ ਇਕੱਠੇ ਹੋ ਕੇ ਮੇਰਾ ਪਿੰਡ ਹਰੀਗੜਾ ਜੀ ਜਿਹੜਾ ਮੁੰਡਾ ਦੰਸੜੇ ਨੇ ਉਦੋਂ ਕੋਈ ਪਤਾ ਕੋ ਉਹ ਮੁੰਡਾ ਜੀ ਪਹਿਲਾਂ ਤਾਂ ਕਦੇ ਕਿਸੇ ਬਾਰਾਤ